ਉਧਰ ਸ਼ਾਂਤੀ ਤੋਂ ਬਾਅਦ ਸਰਹੱਦੀ ਕਿਸਾਨਾਂ ਲਈ ਇੱਕ ਵੱਡੀ ਰਾਹਤ ਸਾਹਮਣੇ ਆਈ ਹੈ। ਜੀ ਹਾਂ, ਅੱਜ ਤੋਂ ਕੰਡਿਆਲੀ ਤਾਰ ਤੋਂ ਪਾਰ ਜਾ ਸਕਣਗੇ ਕਿਸਾਨ। ਅੱਜ ਤੋਂ ਕਿਸਾਨਾਂ ਲਈ ਹੁਣ ਗੇਟ ਖੋਲੇ ਜਾ ਰਹੇ ਨੇ। ਕੈਬਨਿਟ ਮੰਤਰੀ ਕੁਲਦੀਪ ਧਾਲੀਵਾਲ ਨੇ ਇਹ ਜਾਣਕਾਰੀ ਆਪ ਸਾਂਝੀ ਕੀਤੀ ਹੈ। ਸਰਹੱਦੀ ਚੌਂਕੀ ਸਾਹੋਕੇ ਪਹੁੰਚੇ ਧਾਲੀਵਾਲ ਨੇ ਫੌਜ ਦਾ ਇਸ ਮੌਕੇ ਤੇ ਧੰਨਵਾਦ ਵੀ ਕੀਤਾ। ਸੋ ਜਿਸ ਤਰ੍ਹਾਂ ਦੇ ਨਾਲ ਤਣਾਅ ਭਾਰਤ ਪਾਕਿਸਤਾਨ ਵਿਚਕਾਰ ਸੀ ਔਰ ਕਈ ਰੁਕਾਵਟਾਂ ਜਿਹੜੀਆਂ ਸਨ, ਕਈ ਪਾਬੰਦੀਆਂ ਲਗਾਈਆਂ ਗਈਆਂ ਸਨ, ਸੋ ਸ਼ਾਂਤੀ ਤੋਂ ਬਾਅਦ ਹੁਣ ਸਰਹੱਦੀ ਕਿਸਾਨਾਂ ਦੇ ਲਈ ਵੀ ਰਾਹਤ ਜਿਹੜੀ ਹੈ ਉਹ ਸਾਹਮਣੇ ਆਈ ਹੈ, ਕਿਉਂਕਿ ਹੁਣ ਗੇਟ ਖੋਲਣ ਦਾ ਫੈਸਲਾ ਕੀਤਾ ਗਿਆ, ਜਿਸ ਨਾਲ ਇਸ ਵੇਲੇ ਸੀਜ਼ ਫਾਇਰ ਹੈ ਤੇ ਸ਼ਾਂਤੀ ਬਹਾਲ ਹੈ। ਅੱਜ ਤੋਂ ਕੰਡਿਆਲੀ ਤਾਰ ਤੋਂ ਹੁਣ ਪਾਰ ਕਿਸਾਨ ਜਾ ਸਕਣਗੇ, ਜਿਸ ਤੇ ਕਿ ਰੋਕ ਪੂਰਨ ਤੌਰ ਤੇ ਲਗਾਈ ਗਈ ਸੀ ਭਾਰਤ ਪਾਕਿਸਤਾਨ ਤਣਾਅ ਦੇ ਵਿਚਕਾਰ। ਸੋ ਅੱਜ ਤੋਂ ਕਿਸਾਨਾਂ ਦੇ ਲਈ ਗੇਟ ਜਿਹੜੇ ਨੇ ਉਹ ਖੋਲੇ ਗਏ ਨੇ ਤੇ ਕਿਸਾਨ ਹੁਣ ਕੰਡਿਆਲੀ ਤਾਰ ਤੋਂ ਪਾਰ ਜਾ ਸਕਦੇ ਨੇ। ਕੈਬਨਿਟ ਮੰਤਰੀ ਕੁਲਦੀਪ ਧਾਲੀਵਾਲ ਨੇ ਇੱਥੇ ਇਹ ਜਾਣਕਾਰੀ ਸਾਂਝੀ ਕੀਤੀ ਹੈ। ਸੋ ਕਿਸਾਨ ਜਿਹੜੇ ਨੇ ਹੁਣ ਉਹ ਕੰਡਿਆਲੀ ਤਾਰ ਪਾਰ ਜਾ ਸਕਦੇ ਨੇ ਆਪਣੇ ਖੇਤਾਂ ਦੇ ਲਈ। ਸਰਹੱਦੀ ਚੌਂਕੀ ਸਾਹੋਕੇ ਪਹੁੰਚੇ ਧਾਲੀਵਾਲ ਨੇ ਇਸ ਮੌਕੇ ਤੇ ਫੌਜ ਦਾ ਵੀ ਧੰਨਵਾਦ ਕੀਤਾ, ਜਿਸ ਨਾਲ ਇਸ ਵੇਲੇ ਸ਼ਾਂਤੀ ਦਾ ਮਾਹੌਲ ਹੈ ਔਰ ਫੌਜ ਨੇ ਲਗਾਤਾਰ ਮੋਰਚਾ ਸਾਂਭੇ ਰੱਖਿਆ। ਸੋ ਉਸ ਤੋਂ ਬਾਅਦ ਹੁਣ ਸਰਹੱਦੀ ਕਿਸਾਨਾਂ ਦੇ ਲਈ ਵੀ ਇੱਥੇ ਇੱਕ ਵੱਡੀ ਰਾਹਤ ਦੀ ਖਬਰ ਸਾਹਮਣੇ ਆਈ ਹੈ। ਸੋ ਅੱਜ ਤੋਂ ਕਿਸਾਨਾਂ ਲਈ ਗੇਟ ਜਿਹੜੇ ਨੇ ਉਹ ਖੁੱਲ ਗਏ ਨੇ। ਕੈਬਨਿਟ ਮੰਤਰੀ ਕੁਲਦੀਪ ਧਾਲੀਵਾਲ ਨੇ ਖੁਦ ਜੋ ਜਾਣਕਾਰੀ ਸਾਂਝੀ ਕੀਤੀ ਹੈ, ਜਿਸ ਤਰ੍ਹਾਂ ਨਾਲ ਤਣਾਅ ਲਗਾਤਾਰ ਬਣਿਆ ਹੋਇਆ ਸੀ, ਭਾਰਤ ਪਾਕਿਸਤਾਨ ਵਿਚਕਾਰ ਜੰਗ ਛਿੜ ਗਈ ਸੀ, ਲੇਕਿਨ ਇਸ ਵਿਚਕਾਰ ਤਮਾਮ ਜਿਹੜੀਆਂ ਨੇ ਉਹ ਪਾਬੰਦੀਆਂ ਲਗਾਈਆਂ ਗਈਆਂ ਸਨ, ਰਿਸਟ੍ਰਿਕਸ਼ਨ ਸਨ, ਲੇਕਿਨ ਹੁਣ ਜੋ ਹਾਲਾਤ ਨਾਰਮਲ ਵੱਲ ਆਏ ਨੇ, ਸੀਜ਼ ਫਾਇਰ ਹੈ, ਸ਼ਾਂਤੀ ਬਹਾਲ ਹੋਈ ਹੈ ਤੇ ਉਸ ਤੋਂ ਬਾਅਦ ਸਰਹੱਦੀ ਕਿਸਾਨਾਂ ਦੇ ਲਈ ਵੀ ਇੱਥੇ ਇੱਕ ਵੱਡੀ ਰਾਹਤ ਸਾਹਮਣੇ ਆਈ ਹੈ।
ਜਿਹੜੇ ਸਾਡੇ ਕਿਸਾਨ ਕੰਡਿਆਲੀ ਤਾਰ ਤੋਂ ਪਾਰ ਖੇਤੀ ਕਰਨ ਜਾਂਦੇ ਸੀਗੇ, ਉਹਨਾਂ ਦੇ ਗੇਟ ਇਹਨਾਂ ਨੇ ਬੰਦ ਕਰਤੇ ਸੀਗੇ। ਜਿਵੇਂ ਉਹ ਅਫਸਰਾਂ ਨੂੰ ਕਿਹਾ, ਘੋਨੇਵਾਲ ਤੋਂ ਲੈ ਕੇ ਸੌਵਾਲ ਇਹ ਚੌਂਕੀ ਆ, ਬਿਲਕੁਲ ਉਹ ਸਾਹਮਣੇ ਪਾਕਿਸਤਾਨ ਆ, ਆਪਾਂ ਬਿਲਕੁਲ ਐ ਬਾਰਡਰ ਤੇ ਖੜੇ ਆ, ਤੇ ਉਹ ਗੇਟ ਜਿਹੜੇ ਸਾਰੇ ਖੁੱਲ ਜਾਣਗੇ ਤੇ ਸਾਡੇ ਕਿਸਾਨ ਭਰਾ ਦੂਜੇ ਪਾਸੇ ਜਾ ਕੇ, ਤਾਰਾਂ ਤੋਂ ਪਾਰ ਜਾ ਕੇ, ਕੰਡੇ ਵਾਲੀ ਤਾਰ ਤੋਂ ਪਾਰ ਜਾ ਕੇ ਜਿਹੜਾ ਉਹ
ਧਾਲੀਵਾਲ ਨੇ ਖੁਦ ਜੋ ਜਾਣਕਾਰੀ ਸਾਂਝੀ ਕੀਤੀ ਹੈ, ਜਿਸ ਤਰ੍ਹਾਂ ਨਾਲ ਤਣਾਅ ਲਗਾਤਾਰ ਬਣਿਆ ਹੋਇਆ ਸੀ, ਭਾਰਤ ਪਾਕਿਸਤਾਨ ਵਿਚਕਾਰ ਜੰਗ ਛਿੜ ਗਈ ਸੀ, ਲੇਕਿਨ ਇਸ ਵਿਚਕਾਰ ਤਮਾਮ ਜਿਹੜੀਆਂ ਨੇ ਉਹ ਪਾਬੰਦੀਆਂ ਲਗਾਈਆਂ ਗਈਆਂ ਸਨ, ਰਿਸਟ੍ਰਿਕਸ਼ਨ ਸਨ, ਲੇਕਿਨ ਹੁਣ ਜੋ ਹਾਲਾਤ ਨਾਰਮਲ ਵੱਲ ਆਏ ਨੇ, ਸੀਜ਼ ਫਾਇਰ ਹੈ, ਸ਼ਾਂਤੀ ਬਹਾਲ ਹੋਈ ਹੈ ਤੇ ਉਸ ਤੋਂ ਬਾਅਦ ਸਰਹੱਦੀ ਕਿਸਾਨਾਂ ਦੇ ਲਈ ਵੀ ਇੱਥੇ ਇੱਕ ਵੱਡੀ ਰਾਹਤ ਸਾਹਮਣੇ ਆਈ ਹੈ।
ਜਿਹੜੇ ਸਾਡੇ ਕਿਸਾਨ ਕੰਡਿਆਲੀ ਤਾਰ ਤੋਂ ਪਾਰ ਖੇਤੀ ਕਰਨ ਜਾਂਦੇ ਸੀਗੇ, ਉਹਨਾਂ ਦੇ ਗੇਟ ਇਹਨਾਂ ਨੇ ਬੰਦ ਕਰਤੇ ਸੀਗੇ। ਜਿਵੇਂ ਉਹ ਅਫਸਰਾਂ ਨੂੰ ਕਿਹਾ, ਘੋਨੇਵਾਲ ਤੋਂ ਲੈ ਕੇ ਸੌਵਾਲ ਇਹ ਚੌਂਕੀ ਆ, ਬਿਲਕੁਲ ਉਹ ਸਾਹਮਣੇ ਪਾਕਿਸਤਾਨ ਆ, ਆਪਾਂ ਬਿਲਕੁਲ ਐ ਬਾਰਡਰ ਤੇ ਖੜੇ ਆ, ਤੇ ਉਹ ਗੇਟ ਜਿਹੜੇ ਸਾਰੇ ਖੁੱਲ ਜਾਣਗੇ ਤੇ ਸਾਡੇ ਕਿਸਾਨ ਭਰਾ ਦੂਜੇ ਪਾਸੇ ਜਾ ਕੇ, ਤਾਰਾਂ ਤੋਂ ਪਾਰ ਜਾ ਕੇ, ਕੰਡੇ ਵਾਲੀ ਤਾਰ ਤੋਂ ਪਾਰ ਜਾ ਕੇ ਜਿਹੜਾ ਉਹ ਖੇਤੀ ਕਰਨਗੇ। ਦੁਬਾਰਾ ਗੇਟ ਖੁੱਲ ਜਾਣਗੇ। ਇਸ ਵੇਲੇ ਮਾਹੌਲ ਸ਼ਾਂਤ ਹੈ।